ਉਹ ਵੀ ਚੱਲ ਰਹੀਆਂ ਕਪੈਨਾਂ। ਬਸ ਲਾਸਟ ਸਾਡਾ ਕੰਮ ਸੀ। ਨਾਲੇ ਅੱਜ ਮੀਂਹ ਪੈ ਗਿਆ, ਵੇਖ ਲੈ ਲਾਂਗਰੀ, ਨਾਲੇ ਅੱਜ ਠੰਡਾ ਹੋ ਗਿਆ ਮੌਸਮ ਤੇ ਨਾਲੇ ਲਾਸਟ ਸੀ ਅੱਜ ਆਪਣਾ ਕੰਮ, ਹਨਾ। ਤੇਰਾ ਤੇ ਹਜੇ ਚੱਲ ਰਿਹਾ। ਮੈਂ ਅੱਜ ਠੰਡ ਹੋ ਗਈ ਨਾ, ਇਹ ਸੰਘਣੀ ਲੱਗੇਗੀ ਨਾ, ਮਿਕਸ ਕਰਕੇ ਲਾਈ ਜਾਓ ਵਿੱਚ ਦੂਜੀ ਉਹ, ਕਿ ਨਹੀਂ ਅਲੱਗ ਲਾਏਗਾ ਜੋ ਉਹ ਹਮਾਰੇ ਵਾਲਾ ਹੈ, ਅੱਡ ਲਾਏਗਾ। ठीक है। लांगरी को ऊंचा सुनता है, कम सुनता है आपको? हैं? कम सुनता है ना। हाँ। फिर इसका इलाज नहीं करवाया? हैं? ਇਲਾਜ ਕਰਦੇ ਜੇ ਬੋਲੇਗਾ ਤਾਂ ਹੀ ਹੈ ਨਾ। ਠੀਕ ਹੈ ਜੀ। ਚਕਾਚਕ ਚੱਲ ਰਿਹਾ ਕੰਮ। ਇਹ ਵੀ ਮਿਹਨਤ ਕਰ ਰਹੇ ਨੇ ਆਪਣੀ ਬਈ, ਹੈਂ, ਮਿਹਨਤੀ ਬੰਦੇ ਨੇ। ਫਲਾਣੇ ਬੰਦਾ ਨਾ ਇੱਥੇ ਵੜੇ, ਢਿਮਕਾ ਨਾ ਵੜੇ, ਕੰਮ ਕਰਦੇ ਨੇ ਆਪਣਾ, ਖਾਂਦੇ ਨੇ। ਆਪਣੇ ਵੀ ਪੰਜਾਬੀ ਬਾਹਰ ਜਾਂਦੇ ਨੇ, ਕੰਮ ਕਰਦੇ ਖਾਂਦੇ ਨੇ, ਮਿਹਨਤ ਕਰਦੇ ਨੇ। ਇਹ ਇੱਧਰ ਆਉਂਦੇ ਨੇ ਕਮਾਉਣ ਵਾਸਤੇ। ਵਧੀਆ ਜੋ ਵੀ ਹੈ ਆਪਣੀ ਥਾਂ ਤੇ ਸਭ ਮਿਹਨਤ ਕਰ ਰਹੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਗਿਆ ਨਿਬੜ ਸਾਡਾ ਕੱਦੂ ਦਾ। ਤੇ ਖੜਨੇ ਆ, ਸਾਫ਼ ਕਰ ਛੱਡਨੇ ਆ। ਮੋਟਰ ਚੱਲਦੀ ਪਈ ਏ ਤੇ ਨਿਬੜ ਗਿਆ ਕੰਮ। ਤੇ 2-4 ਮਹੀਨੇ ਨੂੰ ਕੱਢਾਂਗੇ ਬਾਹਰ ਇਹਨੂੰ। ਉਹ ਕੰਮ ਨਿਬੜ ਗਿਆ ਸਾਰਾ chona ਬੀਜ ਕੇ, tractor ਹੋ ਗਿਆ ਵਿਹਲਾ। ਲਓ ਜੀ, ਵਧੀਆ ਸਾਥ ਦਿੱਤਾ ਬੱਬਰ ਸ਼ੇਰ ਨੇ। ਮਹੀਨਾ ਇੱਕ ਪੂਰਾ ਐਂ ਚੱਲੇ ਗੱਜ ਵੱਜ ਕੇ। ਪਹਿਲਾਂ ਪਹਿਲਾਂ ਕੀਤਾ ਨਾ ਖਿੱਚ ਨਾ ਇੰਨੀ ਹੋਈ। ਪਹਿਲਾਂ ਪਹਿਲਾਂ ਕੀਤਾ ਉਹ ਮਾੜਾ ਜਿਹਾ ਤੰਗ। ਉਹ ਸਾਨੂੰ ਹਿਸਾਬ ਨਹੀਂ ਸੀ, ਇਹਨੂੰ ਸਾਡਾ ਹਿਸਾਬ ਨਹੀਂ, ਸਾਨੂੰ ਇਹਦਾ ਹਿਸਾਬ ਨਹੀਂ ਸੀ। ਹਿਸਾਬ 'ਚ ਆ ਗਏ ਤੇ ਚੱਲ ਪਿਆ ਕੰਮ। ਧੱਕਾ ਨਹੀਂ ਚੱਲਦਾ, ਪ੍ਰੇਮ ਨਾਲ ਕਰਦਾ ਕੰਮ। ਥੋੜ੍ਹਾ ਜਿਹਾ ਮਾਡਲ ਸਾਡਾ ਨੀਵਾਂ, ਲਵਾਂਗੇ 2-3 ਸਾਲਾਂ ਨੂੰ ਹੋਰ tractor. ਮੈਂ ਵੀ ਪਹਿਲਾਂ tractor ਦੀ ਜਾਚ ਸਿੱਖਣ ਵਾਸਤੇ ਨਾ ਸੇਵਾ ਕਰਨੀ ਪੈਂਦੀ, ਪਹਿਲਾਂ tractor ਦੀ ਧੋਣਾ ਪੈਂਦਾ, ਸਾਫ਼ ਕਰਨਾ ਪੈਂਦਾ ਹੈ ਨਾ। ਅਸੀਂ ਜਦੋਂ ਕੰਮ ਸਿੱਖਿਆ ਸੀ ਨਾ ਡਾਕਟਰ ਤੋਂ, ਪਹਿਲਾਂ ਦੁਕਾਨਾਂ ਸਾਫ਼ ਕਰਾਈ ਉਹਨੇ ਸਾਰੀ ਦੁਕਾਨ, ਦਵਾਈਆਂ ਸਾਫ਼ ਕਰੋ, ਮੇਜ਼ ਸਾਫ਼ ਕਰੋ, ਕੁਰਸੀ ਸਾਫ਼ ਕਰੋ। ਸਾਲ ਤੇ ਸਾਨੂੰ ਐਂ ਦੱਸੀ ਗਿਆ, ਕੱਪੜੇ ਹੀ ਮਾਰਨਾ ਸਿਖਾਈ ਗਿਆ। ਫਿਰ ਜਾਚ ਸਿਖਾਈ ਵੀ ਟੀਕਾ ਕਿਵੇਂ ਲਾਈਦਾ, ਗੋਲੀ ਕਿਹੜੀ ਹੈ ਬੁਖਾਰ ਦੀ, ਫਿਰ ਦੱਸਿਆ। ਤੇ ਤੈਨੂੰ ਵੀ ਫਿਰ ਹੀ ਦੱਸਾਂਗੇ, ਅਗਲੇ ਸੀਜ਼ਨ ਚੱਲ ਪਿਆ ਤੇਰਾ ਵੀ ਕੰਮ। ਕਣਕਾਂ ਵੇਲੇ ਚਲਾ ਲਈ।
ਸੀਨਾ ਤਣਦਾ ਕਦੇ ਕਿਤੇ ਸ਼ੇਰ ਨਹੀਂ ਕਰਦਾ, ਬੰਦਾ ਕਹਿ ਨਹੀਂ ਸੀਨਾ ਤਣਦਾ। ਵਾਲੀਆਂ ਬਣਦਾ ਜੋੜ ਫਿਰ ਵੱਡਿਆਂ ਥੰਮਾਂ ਦਾ। ਨਾ ਪੱਗ ਵੱਟ ਯਾਰ ਬਣਾਈਏ ਜੋ ਬੰਦਾ ਚੌਂਕੀ ਰੰਗਾਂ ਦਾ, ਨਾ ਪੱਗ ਵੱਟ ਯਾਰ ਬਣਾਈਏ ਜੋ ਬੰਦਾ ਚੌਂਕੀ ਰੰਗਾਂ ਦਾ, ਨਾ ਪੱਗ ਵੱਟ ਯਾਰ ਬਣਾਈਏ ਜੋ ਬੰਦਾ ਚੌਂਕੀ ਰੰਗਾਂ ਦਾ।